ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ, ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ ਹਾਜ਼ਰ ਹਜੂਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਆਨੰਦ ਸਾਹਿਬ ਜੀ ਦੀ ਬਾਣੀ ਦਾ ਅਖੀਰਲੀ ਪੌੜੀ, ਅਖੀਰਲਾ ਪਦਾ, ਅਖੀਰਲਾ ਸ਼ਬਦ ਹੈ, ਅਨੰਦ ਸੁਣੋ ਬੜਭਾਗੀਓ ਸਗਲ ਮਨੋਰਥ ਪੂਰੇ। ਕਿ ਹੇ ਵੱਡੇ ਭਾਗਾਂ ਵਾਲਿਓ, ਸਤਸੰਗੀ ਜਨੋ, ਗੁਰਮੁਖ ਪਿਆਰਿਓ, ਸੁਣੋ ਇਹ ਆਨੰਦ ਹੈ ਕਿ ਉਸ ਅਵਸਥਾ ਵਿੱਚ ਮਨ ਦੀਆਂ ਸਾਰੀਆਂ ਦੌੜਾਂ ਮੁੱਕ ਜਾਂਦੀਆਂ ਨੇ, ਸਾਰੇ ਸੰਕਲਪ ਜਿਹੜੇ ਨੇ ਸਿਰੇ ਚੜ੍ਹ ਜਾਂਦੇ ਨੇ। ਤੇ ਜਦੋਂ ਆਨੰਦ ਸੁਣੋ ਵੱਡ ਭਾਗ, ਆਨੰਦ ਸਾਹਿਬ ਨੂੰ ਸੁਣੀਦਾ, ਆਨੰਦ ਸਾਹਿਬ ਨੂੰ ਸੁਣ ਕੇ ਆਨੰਦ ਦੇ ਵਿੱਚ ਗਾਈਦਾ, ਰੱਬ ਨੂੰ ਧਿਆਈਦਾ। ਇਸ ਅਵਸਥਾ ਦੇ ਵਿੱਚ ਆ ਕੇ ਸਾਰੇ ਸੰਕਲਪ ਮਨੋਭਾਵਨਾਵਾਂ ਪੂਰੀਆਂ ਹੁੰਦੀਆਂ ਨੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸਾਰੇ। ਉਹ ਪਰਿਪੂਰਨ ਪਰਮਾਤਮਾ ਉਹਨਾਂ ਦੇ ਨਾਲ ਮਿਲਾਪ ਹੋ ਜਾਂਦਾ ਅਤੇ ਸਾਰੇ ਚਿੰਤਾ ਝੌਰੇ ਮਨ ਦੇ ਲਹਿ ਜਾਂਦੇ ਨੇ। ਸਭ ਤੋਂ ਵੱਡਾ ਇਨਸਾਨ ਦਾ ਦੁੱਖ ਇਹ ਹੈ ਕਿ ਜਿਹੜਾ ਕਿਸੇ ਨੂੰ ਦੱਸ ਨਾ ਸਕੇ, ਜਿਹਨੂੰ ਆਪਾਂ ਮਨ ਦੇ ਝੋਰੇ ਹੁੰਦੇ ਨੇ, ਚਿੰਤਾ ਹੁੰਦੀ ਹੈ, ਕਲੇਸ਼ ਹੁੰਦਾ ਹੈ, ਜਿਹੜਾ ਆਪਣੇ ਮਨ 'ਤੇ ਅਸੀਂ ਲੈ ਕੇ ਰੱਖਦੇ ਹਾਂ, ਸਭ ਤੋਂ ਵੱਡਾ ਰੋਗ ਇਹੀ ਹੈ।
ਬਾਹਰਲੇ ਦਾ ਕਿਸੇ ਨੂੰ ਸੁਣਾ ਦਿੱਤਾ, ਉਹਦਾ ਕੋਈ ਸਮਾਧਾਨ, ਕੋਈ ਹੱਲ ਲੱਭ ਜਾਂਦਾ ਹੈ। ਅੰਦਰਲੇ ਦਾ ਕਿਸੇ ਨੂੰ ਸੁਣਾ ਵੀ ਦਈਏ, ਅੰਦਰਲੇ ਦਾ ਹੱਲ ਗੁਰੂ ਦੇ ਕੋਲ ਹੈ। ਇਹੀ ਸਮਾਧਾਨ ਕਰਨਗੇ ਉਹਦਾ, ਇਹੀ ਸਾਨੂੰ ਹੱਲ ਦੱਸਣਗੇ ਕਿ ਇੱਦਾਂ ਹੋਵੇਗਾ। ਅਤੇ ਬਦਕਿਸਮਤੀ ਇਨਸਾਨ ਦੀ, ਗੁਰੂ ਦੇ ਕੋਲ ਨਹੀਂ ਹੁੰਦਾ, ਹਰ ਇੱਕ ਦੇ ਕੋਲ ਇਹ ਦੁੱਖੜੇ ਆਪਣੇ ਰੋਂਦਾ ਫਿਰਦਾ। ਸੁੱਖ ਕੀ ਪੰਡਾ ਖੁੱਲੀਆਂ, ਦੁੱਖ ਕੀ ਪੰਡਾ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਜਿਹਦੇ ਕੋਲ ਵੀ ਪੰਡ ਖੋਲ੍ਹਦਾ, ਸਤਿਗੁਰੂ ਕਹਿੰਦੇ ਨੇ ਵੇਖੀਂ ਕਿਤੇ ਜਿਹੜੇ ਚੰਦ ਤੇਰੇ ਕੋਲ ਸੁੱਖ ਨੇ ਉਹ ਵੀ ਗਵਾ ਲਵੇਂ। ਹੁਣ ਤਾਂ ਤੇਰੇ ਕੋਲ ਰਤਾ ਭਰ ਸਕੂਨ ਹੈ ਨਾ, ਤਾਂ ਜਦੋਂ ਫਿਰ ਤੂੰ ਦੇਖੇਂਗਾ ਕਿ ਇੱਕ ਵੀ ਸੁੱਖ ਨਹੀਂ ਮੇਰੇ ਕੋਲ, ਤੈਨੂੰ ਹੋਰ ਝੋਰਾ ਲੱਗਣਾ ਹੈ। ਜੇ ਦੁੱਖ ਜਤਾਉਣੇ ਨੇ ਨਾ, ਜੇ ਦੁੱਖ ਗਿਣਾਉਣੇ ਨੇ, ਤਾਂ ਗੁਰੂ ਦੇ ਕੋਲ ਜਾ ਕੇ ਗਿਣਾ ਕਿ ਸਤਿਗੁਰੂ ਆਹ ਦੁੱਖ ਲੱਗਾ, ਆਹ ਤਕਲੀਫ ਹੈ, ਕਿਉਂਕਿ ਦੁਨੀਆ ਵਾਲੇ ਤੇਰੇ ਦੁੱਖ ਸੁਣਨਗੇ ਅਤੇ ਦੁੱਖਾਂ ਦਾ ਤੇਰਾ ਸੌਦਾ ਕਰਨਗੇ। ਸੁੱਖਾਂ ਦਾ ਸੌਦਾ ਹੁੰਦਾ, ਦੁੱਖਾਂ ਦਾ ਤਾਂ ਸੌਦਾ ਹੁੰਦਾ ਹੈ। ਪਿਆਰ ਮੁਹੱਬਤ ਦੀ ਗੱਲ ਬੜੇ ਲੰਮੇ ਸਮੇਂ ਦੂਰ ਚਲੀ ਗਈ ਕਿ ਪਿਆਰ ਦੀ ਮੁਹੱਬਤ ਗੱਲ ਹੋਵੇ। ਅੱਜ ਦਾ ਜਿਹੜਾ ਕਲਯੁੱਗ ਦਾ ਸਮਾਂ ਚੱਲਦਾ ਤੇ ਕਲੇਸ਼ ਚੱਲਦਾ। ਸਤਿਗੁਰੂ ਕਹਿੰਦੇ ਤੇਰਾ ਕਲੇਸ਼ ਲਵੇਗਾ। ਉਤਰੇ ਸਗਲ ਬਿਸੂਰੇ, ਬਿਸੂਰੇ ਜਿਹੜੇ ਮਨ ਦੇ ਚਿੰਤਾਵਾਂ ਝੋਰੇ ਹੁੰਦੇ ਨੇ, ਕਲੇਸ਼ ਹੁੰਦੇ ਨੇ, ਇਹ ਸਾਰੇ ਲਹਿ ਜਾਣਗੇ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਵੇਂਗਾ, ਪਰਮਾਤਮਾ ਨੂੰ ਯਾਦ ਕਰੇਗਾ। ਦੁੱਖ ਸੰ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਦੁੱਖ ਗਿਆ, ਰੋਗ ਗਿਆ, ਕਲੇਸ਼ ਗਿਆ। ਦੁੱਖ ਰੋਗ, ਇਹਦੇ ਦੁੱਖ ਇੱਦਾਂ ਦੇ ਨੇ, ਇੱਕ ਦਾ ਇਲਾਜ ਹੁੰਦਾ, ਦੂਜਾ ਖੜ੍ਹਾ ਹੁੰਦਾ। ਬਿਮਾਰੀ ਰੋਗ ਇੱਦਾਂ ਦੀ ਹੈ, ਕੁਝ ਸਮੇਂ ਦਾ ਬਾਅਦ ਉਹ ਬਿਮਾਰੀ ਨੂੰ ਕੱਢਦਾ, ਅਗਲੀ ਖੜ੍ਹੀ ਹੁੰਦੀ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਜਦੋਂ ਸੱਚੀ ਬਾਣੀ ਨੂੰ ਸੁਣਦਾ ਨਾ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ, ਤਾਂ ਇਹਦੀ ਕਲੇਸ਼, ਦੁੱਖ, ਸਾਰੀਆਂ ਚਿੰਤਾਵਾਂ, ਰੋਗ ਸਾਰੇ ਨਾਸ ਹੁੰਦੇ। ਮੇਰਾ ਵੈਦ ਗੁਰੂ ਗੋਬਿੰਦ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ।
ਇਹ ਅਵਸਥਾ ਦੱਸਦੇ ਨੇ ਸਤਿਗੁਰੂ ਕਿ ਆਪਣੇ ਮਨ ਦੀ ਅਵਸਥਾ ਇੱਦਾਂ ਦੀ ਬਣਾ। ਅੱਗੇ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸਾਰਸੇ, ਸਾਰਸੇ ਸ਼ਬਦ ਆਪਾਂ ਸਰਸੇ ਪੜ੍ਹਦੇ ਹਾਂ, ਸਾਰਸੇ ਜਿਹੜਾ ਦਾ ਅਰਥ ਹੈ ਕਿ ਰਸ ਦੇ ਨਾਲ ਭਰਪੂਰ, ਆਨੰਦ ਦੇ ਨਾਲ ਭਰਪੂਰ। ਸੰਤ ਸਾਜਨ ਭਏ ਸਾਰਸੇ, ਕਿਹੜੇ ਆਨੰਦ ਦੇ ਵਿੱਚ ਭਰਪੂਰ ਹੋ ਗਏ? ਸੰਤ ਜਨ। ਸੰਤ ਜਨ ਕੌਣ ਨੇ? ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਤਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਉਹ ਜਿਹੜਾ ਰੱਬ ਨੂੰ ਹਰ ਵਕਤ ਚੇਤੇ ਰੱਖਣ ਵਾਲਾ ਹੈ, ਸਾਸ ਗਰਾਸ ਰੱਬ ਨੂੰ ਯਾਦ ਕਰਨ ਵਾਲਾ, ਰੱਬ ਦੀ ਯਾਦ ਦੇ ਵਿੱਚ ਰਹਿਣ ਵਾਲਾ। ਤਾਂ ਉਹਨਾਂ ਦੇ ਫਿਰ ਸਾਰੇ ਮਨੋਰਥ ਪੂਰੇ ਹੋ ਗਏ ਨੇ, ਪੂਰੇ ਗੁਰ ਤੇ ਜਾਂ। ਹੁਣ ਐਦਾਂ ਦਾ ਸੁਝਾਅ, ਐਦਾਂ ਦਾ ਜਿਹੜਾ ਇਹਦੀ ਕਰਨੀ ਕਥਨੀ ਬਣਦੀ ਹੈ ਨਾ, ਗੁਰੂ ਮੁਬਾਰਕ ਵਚਨਾਂ ਦੇ ਨਾਲ ਬਣਦੀ ਹੈ। ਐਦਾਂ ਦਾ ਰਸ ਜਦੋਂ ਬਣਦਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਣਦਾ। ਸੁਣਤੇ ਪਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ। ਹੁਣ ਸੰਤ ਜਨ ਜਿਹੜੇ ਪਿਆਰੇ ਹੁੰਦੇ ਨੇ ਉਹ ਰੱਬ ਦੀ ਸਿਫਤ ਕਰਦੇ ਨੇ। ਸੰਤ ਜਨ ਜਿਹੜੇ ਪਿਆਰੇ ਨੇ ਤਾਂ ਹੁਣ ਉਹਨਾਂ ਦਾ ਬੋਲਣਾ ਵੀ ਪਨੀਤ ਹੈ ਅਤੇ ਜਿਹੜੇ ਉਹਨਾਂ ਦੇ ਬਚਨ ਕਹਤੇ ਪਵਿੱਤ, ਸੁਣਤੇ ਪਨੀਤ ਕਹਤੇ ਪਵਿੱਤ, ਸੁਣਨ ਵਾਲੇ ਵੀ ਤਰ ਲਏ ਨੇ ਅਤੇ ਜਿਹੜਾ ਕਹਿ ਰਿਹਾ ਉਹ ਵੀ ਤਰ ਰਹੇ ਹੈ। ਸਤਿਗੁਰ ਰਹੇ ਆ ਭਰਪੂਰ, ਕਿਉਂਕਿ ਜਿਹੜਾ ਸਾਰਿਆਂ ਦੇ ਅੰਦਰ ਬਿਰਾਜਮਾਨ ਹੈ ਪਰਮਾਤਮਾ, ਉਸ ਸੰਤ ਜਨ ਨੇ ਉਹਨੂੰ ਜਾਣ ਲਿਆ। ਜਾਣਨ ਦਾ ਭਾਵ ਉਹਦੀ ਰਜ਼ਾ ਦੇ ਵਿੱਚ ਚੱਲਦਾ ਹੈ ਕਿ ਕਣ ਕਣ ਦੇ ਵਿੱਚ ਰੱਬ ਬਿਰਾਜਮਾਨ ਹੈ। ਮੈਂ ਕੁਝ ਬੋਲਾਂਗਾ ਗੁਨਾਹਗਾਰ ਹਾਂ, ਮੈਂ ਗਲਤ ਵੇਖਾਂਗਾ ਗੁਨਾਹਗਾਰ ਹਾਂ, ਗਲਤ ਸੁਣਾਂਗਾ ਗੁਨਾਹਗਾਰ ਹਾਂ। ਇਸੇ ਨੂੰ ਰੱਬ ਨੂੰ ਜਰਰੇ ਜਰਰੇ ਦੇ ਵਿੱਚ ਵੇਖਣਾ, ਮਿੱਟੀ ਫਰੋਲ ਕੇ ਥੋੜ੍ਹਾ ਦੇਖਣੀ ਹੈ ਕਿ ਰੱਬ ਇਹਦੇ ਵਿੱਚ ਹੈ ਜਾਂ ਨਹੀਂ ਹੈ। ਇਸ ਦਾ ਭਾਵ ਇਹ ਹੈ ਕਿ ਜੋ ਕੁਝ ਮੈਂ ਕਰ ਰਿਹਾ ਪਰਿਪੂਰਨ ਪਰਮਾਤਮਾ ਜੀ ਦੇਖਦੇ ਪਏ ਨੇ। ਨਹੀਂ ਤਾਂ ਇਨਸਾਨ ਦੀ ਅਵਸਥਾ ਹੈ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਅੱਗੋਂ ਦੇਖ ਲਿਆ ਪਿੱਛੋਂ ਦੇਖ ਲਿਆ ਕਿ ਮੈਨੂੰ ਕੋਈ ਦੇਖਦਾ ਨਹੀਂ ਹੈ, ਪਰ ਪਰਿਪੂਰਨ ਪਰਮਾਤਮਾ ਨੂੰ ਵੇਖਣ ਵਾਲੇ ਜਿਹੜੇ ਨੇ ਉਹ ਕਣ ਕਣ ਦੇ ਵਿੱਚ ਰੱਬ ਨੂੰ ਵੇਖਦੇ ਨੇ ਕਿ ਕਣ ਕਣ ਦੇ ਵਿੱਚ ਰੱਬ ਬਿਰਾਜਮਾਨ ਹੈ। ਇਹਦੇ ਕਰਕੇ ਫਿਰ ਰੱਬ ਨੇ ਕਿਤਨੀ ਵੱਡੀ ਅਵਸਥਾ ਦਿੱਤੀ ਹੈ, ਉਹਨਾਂ ਦਾ ਬੋਲਣਾ ਪਵਿੱਤਰ ਅਤੇ ਜਿਨ੍ਹਾਂ ਦੇ ਬੋਲ ਕੰਨਾਂ ਦੇ ਵਿੱਚ ਪੈ ਰਹੇ ਨੇ ਉਹਨਾਂ ਨੂੰ ਵੀ ਪਵਿੱਤਰ ਬਣਾ ਰਹੇ ਨੇ। ਕਹਿੰਦੇ ਸੁਣਤੇ ਪਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਕਿਉਂਕਿ ਉਹ ਭਰਪੂਰੇ ਜਿਹੜਾ ਪਰਮਾਤਮਾ ਉਹਦੀ ਕਥਨ ਜਾਂ ਉਹਦੀ ਮਹਿਮਾ ਗਾ ਰਹੇ ਨੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ। ਅਨਹਦ ਸ਼ਬਦ ਜਿਹੜਾ ਇੱਕ ਤਾਰ ਦੇ ਵਿੱਚ ਰਸ ਬਣ ਜਾਣਾ। ਇੱਥੇ ਜਦੋਂ ਗੁਰੂ ਦੇ ਨਾਲ ਮੁਹੱਬਤ ਪਿਆਰ ਬਣਦੀ ਹੈ, ਇੱਥੇ ਇੱਕ ਰਸ ਬਣਦਾ ਨਹੀਂ ਹੈ ਕਿ ਅੱਜ ਰਸ ਆਇਆ ਅਤੇ ਦੂਜੇ ਦਿਨ ਆਇਆ ਨਹੀਂ ਹੈ, ਤੀਜੇ ਦਿਨ ਫਿਰ ਆਇਆ। ਇੱਥੇ ਤਾਂ ਇੱਕ ਰਸ ਆਉਂਦਾ ਹੈ। ਗੁਰੂ ਦਿੰਦਾ ਤਾਂ ਸਾਨੂੰ ਖਜ਼ਾਨਾ ਦਿੰਦਾ, ਇਹ ਨਹੀਂ ਕਿ ਤੈਨੂੰ ਇੱਕ ਦਾਤ ਹੈ। ਜਦੋਂ ਗੁਰੂ ਨੂੰ ਮਿਲੇਗਾ ਜਾਂ ਗੁਰੂ ਦੀ ਚਾਹਤ ਕਰੇਗਾ, ਗੁਰੂ ਨੇ ਤੇਰੇ ਲਈ ਖਜ਼ਾਨਾ ਖੋਲ੍ਹਣਾ ਹੈ। ਇੱਕ ਰਸ ਦਾ ਭਾਵ ਗੁਰੂ ਨੇ ਸਾਡੇ ਲਈ ਭੰਡਾਰਾ ਖੋਲ੍ਹ ਦਿੱਤਾ। ਹੁਣ ਕੀ ਚਾਹੀਦਾ? ਮੰਨ ਲਓ ਜਦੋਂ ਤਾਂ ਇਨਸਾਨ ਦੀ ਚਾਹਤ ਹੁੰਦੀ ਹੈ, ਉਦੋਂ ਤਾਂ ਦੁਨੀਆ ਜਿੱਤਣਾ ਚਾਹੁੰਦਾ ਹੈ, ਅਤੇ ਜਦੋਂ ਗੁਰੂ ਮਿਲ ਪੈਂਦੇ ਨੇ ਜਾਂ ਗੁਰੂ ਦਾ ਗਿਆਨ, ਗੁਰੂ ਦੀ ਸਮਝ ਇਹਦੇ ਮਨ ਦੇ ਵਿੱਚ ਠੱਲ ਕਰ ਜਾਂਦੀ ਹੈ, ਤਾਂ ਉਦੋਂ ਵਸਤੂਆਂ ਤਾਂ ਹੁੰਦੀਆਂ ਨੇ ਪਰ ਚਾਹਤ ਕੋਈ ਨਹੀਂ ਹੈ। ਜਦੋਂ ਨਹੀਂ ਹੈ ਤਾਂ ਉਦੋਂ ਤਾਂ ਬੜੀ ਚਾਹਤ ਹੈ, ਜਦੋਂ ਗੁਰੂ ਮਿਲੇ ਨੇ ਉਦੋਂ ਚਾਹਤਾਂ, ਮਨ ਦੇ ਸੰਕਲਪ ਖਤਮ ਨੇ, ਕਿਉਂਕਿ ਇਹ ਸਮਝ ਗਿਆ ਕਿ ਜਿਨ੍ਹਾਂ ਦੀ ਮੈਂ ਚਾਹਤ ਕਰਦਾ ਸੀ ਇਹਨਾਂ ਵਸਤੂਆਂ ਨੇ ਮੇਰਾ ਸਾਥ ਨਹੀਂ ਦੇਣਾ, ਇਹ ਨਾਸਵੰਤ ਨੇ, ਕੁਝ ਸਫ਼ਰ ਤੱਕ ਨੇ ਮੇਰੇ, ਇਹਨਾਂ ਨੇ ਮੇਰਾ ਸਾਥ ਛੱਡ ਦੇਣਾ। ਕੁਝ ਸਫ਼ਰ ਤੱਕ ਤਾਂ ਸਰੀਰ ਹੈ ਵੀ ਸਾਥ ਛੱਡ ਦਿੰਦਾ, ਫਿਰ ਤਾਂ ਸਰੀਰ ਇਤਨਾ ਨਿਢਾਲ ਹੋ ਜਾਂਦਾ, ਸਰੀਰ ਆਪਣਾ ਹੀ ਖਾਧਾ ਹੋਇਆ ਪਚਾਉਣਾ ਮੁਸ਼ਕਲ ਕਰ ਦਿੰਦਾ। ਪਾਣੀ ਦਾ ਗਲਾਸ ਸਰਾਣੇ ਪਿਆ, ਕੋਈ ਚੁੱਕ ਕੇ ਪੀਣਾ ਔਖਾ ਹੋ ਜਾਂਦਾ, ਸਰੀਰ ਜਵਾਬ ਦੇ ਦਿੰਦਾ। ਬਾਕੀ ਕਾਹਤੇ ਮਾਣ ਕਰਦੇ ਦੁਨੀਆ ਦੀਆਂ ਪਦਾਰਥਾਂ 'ਤੇ? ਇਹ ਦੁਨੀਆ ਦੇ ਜਗਤ 'ਤੇ ਹਰ ਇੱਕ ਚੀਜ਼ 'ਤੇ ਕਾਹਦਾ ਮਾਣ ਹੈ? ਸਮੇਂ ਦੇ ਨਾਲ ਸਰੀਰ ਵੀ ਜਵਾਬ ਦੇ ਗਿਆ। ਪਰ ਜਦੋਂ ਇੱਕ ਰਸ ਬਣਦਾ ਹੈ ਨਾ, ਤਕਲੀਫ ਜਦੋਂ ਹੁੰਦੀ ਹੈ ਉਸੇ ਨੂੰ ਨਰਕ ਕਹਿੰਦੇ ਨੇ। ਹੁਣ ਜਦੋਂ ਇਹ ਰੱਬ ਦੇ ਨਾਲ ਮੁਹੱਬਤ ਬਣ ਗਈ ਹੈ ਤਾਂ ਇਹਨੂੰ ਕੋਈ ਪੇਨ, ਕੋਈ ਦਰਦ, ਕੋਈ ਤਕਲੀਫ ਨਹੀਂ ਹੈ ਅਤੇ ਨਾ ਇਹਨੂੰ ਕੋਈ ਚਾਹਤ ਹੈ। ਜਿੱਥੇ ਚਾਹਤ ਹੈ ਦੁੱਖ ਵੀ ਉੱਥੇ ਹੀ ਹੈ, ਕਲੇਸ਼ ਵੀ ਉੱਥੇ ਹੀ ਹੈ। ਜਿਹੜੇ ਰੋਗ ਲੱਗੇ ਨੇ ਸਾਡੀ ਚਾਹਤਾਂ ਕਰਕੇ ਲੱਗੇ ਨੇ। ਜੋ ਕੁਝ ਹੋ ਰਿਹਾ ਇਹ ਸਾਡੇ ਮਨ ਦਾ ਰੋਗ ਹੈ। ਹੁਣ ਜੋ ਅਸੀਂ ਚਾਹਤ ਹੈ ਸਾਡੇ ਮਨ ਦੀ ਪ੍ਰਾਪਤ ਹੋ ਗਈ ਹੈ ਤਾਂ ਵੀ ਅਸੀਂ ਰੋਗ ਨੂੰ ਸੱਦਾ ਦਿੰਦੇ ਹਾਂ, ਜੇ ਨਹੀਂ ਹੋਈ ਤਾਂ ਫਿਰ ਮਨ ਦੇ ਵਿੱਚ ਉਹ ਗੱਲ ਚੱਲਦੀ ਹੈ, ਆਹ ਕਰਨਾ ਸੀ, ਇੱਦਾਂ ਕਰਨਾ ਸੀ।
ਇਹ ਮਨ ਨੇ ਰੋਗ ਖੜ੍ਹੇ ਕਰਨੇ ਨੇ, ਸਰੀਰਕ ਰੋਗ ਹੈ ਭਾਵੇਂ ਮਾਨਸਿਕ ਰੋਗ ਹੈ। ਸਤਿਗੁਰੂ ਕਹਿੰਦੇ ਨੇ ਮਨ ਦੇ ਤਲ ਤੇ ਜਿਹੜਾ ਗੁਰੂ ਦੇ ਕੋਲ ਆਉਂਦਾ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਬਿਨਵੰਤ ਕਿ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਆਨੰਦ ਤੁਸੀਂ ਦੱਸਦੇ ਹੋ, ਆਨੰਦ ਭਇਆ ਮੇਰੀ ਮਾਏ, ਆਰੰਭਤਾ ਦੀਆਂ ਪੰਕਤੀਆਂ ਨੇ, ਸਤਿਗੁਰੂ ਮੈਂ ਪਾਇਆ। ਇਹ ਸਤਿਗੁਰੂ ਜਿਹੜਾ ਗੁਰੂ ਅਮਰਦਾਸ ਮਹਾਰਾਜ ਜੀ ਤੁਸੀਂ ਕਹਿੰਦੇ ਹੋ, ਉਹ ਆਨੰਦ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਮਿਲਦਾ ਹੈ। ਗੁਰੂ ਨਾਨਕ ਬਿਨਵੰਤ ਨਾਨਕ ਗੁਰ ਚਰਨ ਲਾਗੇ, ਇਹ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਮਿਲਦਾ। ਅਨ ਬਾਜੇ ਅਨਹਦ ਅਤੇ ਅਨਹਦ ਤੂਰੇ ਵੱਜਦੇ ਨੇ, ਇੱਕ ਰਸ ਆਨੰਦ ਬਣਦਾ, ਖੁਸ਼ੀਆਂ ਵੱਜਦੀਆਂ ਨੇ, ਆਨੰਦ ਦਾ ਖੇੜਾ ਬਣਦਾ। ਉਹ ਆਨੰਦ ਸਤਿਗੁਰੂ ਅਸੀਂ ਲੈਣਾ ਚਾਹੁੰਦੇ ਹਾਂ। ਸਤਿਗੁਰਾਂ ਦਾ ਸੱਦਾ ਇਹ ਹੈ ਕਿ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਵੇਂਗਾ, ਆਨੰਦ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੈ। ਇੱਥੇ ਕੋਈ ਬੰਦਸ਼ ਨਹੀਂ ਹੈ ਤੈਨੂੰ ਕਿਸੇ ਪ੍ਰਕਾਰ ਦੀ ਕਿ ਕਿਹੜੇ ਧਰਮ ਦਾ ਹੈ ਤੂੰ, ਕਿਸ ਕਾਸਟ ਦਾ ਹੈ ਤੂੰ, ਕਿਹੜੇ ਘਰਾਣੇ ਦਾ ਤੂੰ। ਬਸ ਤੇਰੇ ਰੱਬ ਨੇ ਤੇਰਾ ਹਿਰਦਾ ਵੇਖਣਾ ਹੈ। ਹਿਰਦੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਿਸ ਘਰਾਣੇ ਦਾ, ਕਿਸ ਧਰਮ ਦਾ। ਇਹ ਤਾਂ ਸਾਡੇ ਬਾਹਰ ਦੇ ਪਹਿਰਾਵੇ ਨੇ ਨਾ ਤਨ ਦੇ, ਤਾਂ ਭਾਵੇਂ ਧਰਮ ਮੰਨਦੇ ਹਾਂ ਅਤੇ ਭਾਵੇਂ ਹੋਰ ਸਾਡਾ ਕੋਈ, ਤਾਂ ਤਨ ਦਾ ਪਹਿਰਾਵਾ ਹੈ, ਸਾਡੇ ਮਨ ਦਾ ਕੀ ਪਹਿਰਾਵਾ ਹੈ, ਹਿਰਦੇ ਦਾ ਕੀ ਪਹਿਰਾਵਾ ਸਾਡੇ ਦਾ। ਅਤੇ ਸਤਿਗੁਰੂ ਮਨ ਅਤੇ ਤਨ ਹੀ ਮਨ ਤੇ ਦੇ ਹਿਰਦਾ ਪ੍ਰਵਾਨ ਕਰਦੇ ਨੇ। ਜੇ ਤੇਰੇ ਤੇ ਇੱਕ ਰਸ ਬਣਿਆ ਨਹੀਂ ਹੈ ਗੁਰੂ ਦਾ, ਤਾਂ ਤੇਰਾ ਮਨ ਅਤੇ ਤਨ, ਤੇਰਾ ਮਨ ਹਜੇ ਉਹ ਟਿਕਾਣੇ ਤੇ ਨਹੀਂ ਹੈ। ਆਪਣੇ ਮਨ ਨੂੰ ਟਿਕਾਣੇ ਤੇ ਲੈ ਕੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਅੱਜ ਵੀ ਆਨੰਦ ਦੇ ਰਹੇ ਨੇ। ਅੱਜ ਵੀ ਇਨਸਾਨ ਨੂੰ ਜਿਵੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੱਦਾ ਥੋੜ੍ਹਾ ਦੇਣਾ ਪੈਂਦਾ, ਸਤਿਗੁਰੂ ਸਾਡੇ ਘਰ ਆਓ। ਮਨ ਦੇ ਵਿੱਚ ਸੋਚੀ ਸਤਿਗੁਰੂ ਨਾਲ ਦੀ ਨਾਲ ਪਹੁੰਚ ਜਾਂਦੇ ਸੀ। ਮਲਕ ਭਾਗੋ ਅਤੇ ਭਾਈ ਲਾਲੋ, ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਨੂੰ ਸਲਾਮਾਂ ਹੁੰਦੀਆਂ ਨੇ, ਨੌਕਰ ਚਾਕਰ ਨੇ, ਛੱਤੀ ਪ੍ਰਕਾਰ ਦੇ ਭੋਜਨ ਨੂੰ ਵੀ ਉਹ ਠੋਕਰ ਮਾਰਦਾ, ਉਹ ਮਨ ਭਾਉਂਦਾ ਖਾਂਦਾ। ਰੱਬ ਨੇ ਬੜਾ ਦਿੱਤਾ, ਭੰਡਾਰੇ ਲਾ ਲਾ ਕੇ ਆਪਣੀ ਧਨ ਦੌਲਤ ਨੂੰ ਐਦਾਂ ਉਹ ਖਰਚ ਕਰ ਰਿਹਾ। ਕਰੇ ਵੀ ਕਿੱਥੇ ਇਤਨੀ ਧਨ ਦੌਲਤ, ਖਰਚ ਹੋਵੇ ਵੀ ਕਿੱਥੇ? ਧਨ ਦੌਲਤ ਬੜੀ ਹੈ, ਭੰਡਾਰੇ ਲਾਉਂਦਾ, ਜੱਗ ਕਰਦਾ ਮਲਕ ਭਾਗੋ।
ਪਰ ਜਿਹਦੇ ਕੋਲ ਆਪਣੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਛੰਨ ਦੇ ਵਿੱਚ ਰਹਿਣ ਵਾਲਾ, ਆਪਣੀ ਇੱਕ ਮੰਜੀ ਦੀ ਥਾਂ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਉਹਦਾ ਮਲਕ ਭਾਗੋ ਦਾ ਛੱਤੀ ਪ੍ਰਕਾਰ ਦਾ ਭੋਜਨ ਪਸੰਦ ਨਹੀਂ ਆਇਆ, ਉਹਦੇ ਮਹਿਲ ਮਾੜੀਆਂ ਪਸੰਦ ਨਹੀਂ ਆਏ, ਉਹਦਾ ਨੌਕਰ ਚਾਕਰਾਂ ਦਾ ਅੱਗੇ ਪਿੱਛੇ ਹੋਣਾ ਉਹ ਪਸੰਦ ਨਹੀਂ ਆਇਆ। ਸਤਿਗੁਰਾਂ ਨੂੰ ਪਸੰਦ ਆਇਆ ਤਾਂ ਉਹ ਭਾਈ ਲਾਲੋ ਆਇਆ, ਕਿਉਂਕਿ ਉਹਦਾ ਕਾਰਨ ਹੈ, ਕਾਰਨ ਉਹਦੇ ਮਨ ਦਾ ਹੈ। ਭਾਈ ਲਾਲੋ ਦਾ ਕੋਈ ਵਿਖਾਵਾ ਨਹੀਂ ਹੈ, ਭਾਈ ਲਾਲੋ ਦੇ ਮਨ 'ਤੇ ਕੋਈ ਪਥੂਰ ਨਹੀਂ ਹੈ। ਜਿੱਦਾਂ ਅੰਦਰ ਹੈ ਭਾਈ ਲਾਲੋ ਉੱਦਾਂ ਬਾਹਰ ਹੈ। ਕਦੇ ਮਾੜਾ ਵਚਨ ਨਹੀਂ ਬੋਲਿਆ, ਗਲਤ ਸੰਗਤ ਦੇ ਵਿੱਚ ਨਹੀਂ ਜਾਂਦਾ। ਜਿੱਦਾਂ ਹੈ ਕਿ ਤਰਖਾਣ ਦਾ ਕੰਮ ਕਰਦੇ ਸੀ ਭਾਈ ਲਾਲੋ, ਜੋ ਮਰਜ਼ੀ ਕਰ ਸਕਦੇ ਸੀ, ਪਰ ਹੱਕ ਦੀ ਕਮਾਈ ਕੀਤੀ ਭਾਈ ਲਾਲੋ ਨੇ। ਹੱਕ ਦੀ ਕਮਾਈ ਅੱਜ ਇਤਨਾ ਰੱਬ ਮਿਹਰਬਾਨ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਲਾਲੋ ਨੇ ਸੱਦਾ ਥੋੜ੍ਹਾ ਦਿੱਤਾ ਸੀ ਕਿ ਮੇਰੇ ਘਰ ਆਓ। ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਲਾਲੋ ਦੇ ਘਰ ਆਪ ਗਏ ਨੇ। ਰੱਬ ਚੱਲ ਕੇ ਭਾਈ ਲਾਲੋ ਦੇ ਘਰ ਆਪ ਗਏ ਆ। ਇੱਦਾਂ ਦੀਆਂ ਅਜਾਮਤਾਂ ਵਰਤਦੀਆਂ ਨੇ ਜਦੋਂ ਅਸੀਂ ਆਪਣੀ ਕਿਰਤ ਕਮਾਈ ਰੱਬ ਨੂੰ ਲੇਖੇ ਲਾਉਣ ਲੱਗ ਪੈਂਦੇ ਹਾਂ। ਦਸਵੰਧ ਕੱਢਦੇ ਹਾਂ, ਦਸਾਂ ਨਹੁੰ ਦੀ ਕਿਰਤ ਹੀ ਰੱਬ ਦੇ ਲੇਖੇ ਆ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਤੂੰ ਰੱਬ ਦੀ ਉਡੀਕ ਨਾ ਕਰ, ਰੱਬ ਤਾਂ ਆਪਣੇ ਆਪ ਹੀ ਪਹੁੰਚ ਜੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਆਪਣੇ ਆਪ ਹੀ ਪਹੁੰਚ ਜਾਣਗੇ। ਬਸ ਤੂੰ ਆਪਣੇ ਆਪ ਨੂੰ ਸੁਧਾਰਨ ਦਾ ਯਤਨ ਕਰ, ਆਪਣੇ ਕਰਮਾਂ ਨੂੰ, ਆਪਣੀ ਸੋਚ ਵਿਚਾਰ ਨੂੰ। ਉਦਣੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੇਰੇ ਘਰ, ਤੇਰੇ ਹਿਰਦੇ ਦੇ ਵਿੱਚ ਹੋਣਗੇ, ਜਿੱਦਣ ਤੂੰ ਆਪਣੇ ਹਿਰਦੇ ਨੂੰ ਭਾਈ ਲਾਲੋ ਦੇ ਘਰ ਵਰਗਾ ਬਣਾ ਲਿਆ, ਉਦਣੇ ਸਤਿਗੁਰੂ ਵਾਰੇ ਨਿਆਰੇ ਕਰਨਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।